ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕਵੈਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਬਾਈ ਜੀ ਤਪਾ ਪੈਂਦੀ ਹੈ ਜੀ। ਜੋ ਤੁਸੀਂ ਸਕਰੀਨ ਦੇ ਸਾਹਮਣੇ ਪੰਜਾਬ ਵਾਲੀ ਜਰਸੀ ਵੱਡੀ ਵਹਿੜ ਦੇਖ ਰਹੇ ਹੋ ਤੁਸੀਂ, ਤਾਜੀ ਸੂਈ ਨੇ। ਇਸ ਟਾਈਮ ਇਹ ਤੋਕੜ ਵਹਿੜ ਹੈਗੀ, ਤਾਜੀ ਨੇ 22 ਤੋਂ 24 ਕੁ ਲੀਟਰ ਦੁੱਧ ਦਿੱਤਾ ਹੈਗਾ। ਪੂਰੀ ਜਿੰਦ ਜਾਨ ਵਾਲੀ ਤੇ ਚੰਗੇ ਕੱਦ ਕਾਠ ਵਾਲੀ ਆ, ਕੋਈ ਮੇਰਾ ਭਰਾ ਛੋਟੀ ਨਾ ਸਮਝੇ। ਇਸ ਟਾਈਮ 5 ਮਹੀਨਿਆਂ ਦੀ ਇਹ ਸੂਈ ਹੋਈ ਆ। ਇਸ ਟਾਈਮ ਇਹਦੇ ਹੇਠਾਂ ਦੁੱਧ 8 ਲੀਟਰ ਆ, ਕੰਡੇ ਵਾਲਾ ਰੈਡੀ ਆ, ਤਿਆਰ ਆ। ਜਿੱਥੋਂ ਆਪਾਂ ਲਈ ਸੀ ਉੱਥੋਂ 10 ਲੀਟਰ ਦੁੱਧ ਸੀਗਾ, ਪਰ ਅੱਜ ਇਹ ਨਵੇਂ ਦੁੱਧ ਹੁੰਦੀ ਹੈਗੀ, ਤਾਂ ਕਰਕੇ 2 ਕਿਲੋ ਦੁੱਧ ਇਹਨੇ ਡਾਤਾ ਤੇ ਕੁਝ ਓਪਰਾ ਵੀ ਕਰ ਗਈ ਭਾਈ। ਪੂਰੀ ਸ਼ੌਕੀਨ ਪੰਜਾਬ ਵਾਲੀ ਵੱਡੀ ਜਰਸੀ, ਜਿਹੜੀ ਨੂੰ ਆਪਾਂ ਕਹਿ ਦਈਏ ਵੀ ਤਿਆਰ ਹੋਈ ਲੱਖ ਤੋਂ ਬਾਹਰ ਵਿਕਣ ਵਾਲੀ ਚੀਜ਼ ਆ। ਵੀਡੀਓ ਤੇ ਕੁਝ ਹੋਰ ਲੱਗਦੀ ਆ, ਜਦੋਂ ਤੁਸੀਂ ਕੋਲੇ ਆ ਕੇ ਦੇਖੋਗੇ ਨਾ ਤੇ ਵਹਿੜ ਚੰਗੇ ਕੱਦ ਕਾਠ ਵਾਲੀ ਆ, ਕੋਈ ਮੇਰਾ ਭਰਾ ਛੋਟੀ ਨਾ ਸਮਝੇ ਇਹਨੂੰ। ਮੂੰਹ ਮੱਥਾ ਨੇੜ ਤੋਂ ਦੇਖੋ, ਪੂਰੀ ਖੂਬਸੂਰਤ, ਸੀਲ ਸਲੱਗ ਪੂਰੀ ਆ। ਥਣਾਂ ਦਾ ਸਾਈਜ਼ ਦੇਖੋ, ਚਾਰੇ ਥਣ ਬਿੱਥੀ ਤੇ ਗੈਪ ਤੇ ਸੋਹਣੇ ਲੱਗੇ ਹੋਏ ਆ। 10 ਅੱਜ ਤਰੀਕ ਹੈਗੀ, 4 ਵਜੇ ਆਪਾਂ ਵੀਡੀਓ ਬਣਾਉਂਦੇ ਆ। 2-2.5 ਘੰਟੇ ਹਜੇ ਚਵਾਈ ਦੇ ਵਿੱਚ ਟਾਈਮ ਪਿਆ ਹੈਗਾ। ਲੇਵੇ ਦੀ ਬੈਕ ਸਾਈਡ ਤੁਹਾਨੂੰ ਦਿਖਾ ਦਿੰਦਾ, ਵਲ ਢਿੱਲਾਂ ਤੁਹਾਨੂੰ ਦੀਂਹਦੀਆਂ ਹੋਣਗੀਆਂ ਵੀ ਤਾਜੀ ਨੇ, ਵਾਕਈ ਨੇ 22 ਤੋਂ 24 ਲੀਟਰ ਦੁੱਧ ਚਵਾਇਆ ਗਾ। ਕੱਦ ਕਾਠ ਦੇਖੋ, ਚੰਗੀ ਸ਼ੌਕੀਨ ਪੰਜਾਬ ਵਾਲੀ ਵੱਡੀ ਜਰਸੀ, ਪੂਰੀ ਖੂਬਸੂਰਤ ਤੇ ਸੀਲ ਸਲੱਗ। ਕਿਸੇ ਨੂੰ ਜ਼ਰੂਰਤ ਹੋਵੇ, ਨੰਬਰ ਮੇਰਾ ਸਕਰੀਨ ਤੇ ਚੱਲਦਾ, ਇਹ ਨੰਬਰ ਤੇ ਸੰਪਰਕ ਕਰਕੇ ਤੁਸੀਂ ਜਰਸੀ ਵਹਿੜ ਖਰੀਦ ਸਕਦੇ ਹੋ ਜੀ। ਚੰਗੀ ਬਰੀਡ ਵਾਲੀ ਹੈਗੀ। ਕਿਸੇ ਮੇਰੇ ਭਰਾ ਨੂੰ ਜ਼ਰੂਰਤ ਹੋਵੇ, ਸੰਪਰਕ ਕਰ ਲਿਓ। ਇਹਦਾ ਰੇਟ 30,000 ਰੁਪਈਆ, ਆਏ ਗਏ ਦਾ ਮਾਣ ਤਾਣ ਜ਼ਰੂਰ ਹੋ ਜਾਊਗਾ। ਤੋਰੇ ਪੱਖੋਂ ਪੂਰੀ ਟੌਪ ਆ। ਆਪਾਂ ਗਿੱਲਾ ਕਰਕੇ ਥਾਂ ਤੋਰਦੇ ਨੀ ਇਹਨੂੰ ਵੀ ਤਿਲਕ ਜੂਗੀ।
ਕਿਉਂਕਿ ਇੱਕ ਧੱਕਾ ਵੱਧ ਕਰਦੀ ਆ। ਪੂਰੀ ਰੱਜ ਕੇ ਸ਼ੌਕੀਨ ਵਹਿੜ ਹੈਗੀ। ਦੂਜਾ ਸੂਆ ਹੁਣ ਇਹ ਸੂਈ ਦੀ ਹੈਗੀ ਤਾਜੀ, ਤੀਜੇ ਸੂਏ ਨੂੰ ਅੱਜ ਇਹ ਨਵੇਂ ਦੁੱਧ ਹੁੰਦੀ ਆ। ਕਿਸੇ ਨੂੰ ਜ਼ਰੂਰਤ ਆ ਤਾਂ ਸੰਪਰਕ ਕਰ ਲਓ ਬਾਈ ਜੀ। ਮੁੱਲ ਸਿਰਫ 30,000 ਰੁਪਈਆ। ਨਾਲੇ ਵੀਡੀਓ ਨੂੰ ਮੇਰਾ ਭਾਈ ਬਣ ਕੇ ਗਾਹਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਕੋਈ ਮੇਰਾ ਭਰਾ ਜਰਸੀ ਵਹਿੜ ਦੀ ਜ਼ਰੂਰਤ ਦੇ ਵਿੱਚ ਤੁਰਿਆ ਫਿਰਦਾ ਹੁੰਦਾ, ਉਹਦਾ ਮਸਲਾ ਹੱਲ ਹੋ ਜਾਂਦਾ। ਧੰਨਵਾਦ ਮੇਰੇ ਭਰਾਵੋ, ਮਿਲਦੇ ਹਾਂ ਕੋਈ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ।